ਨਵੇਂ ਰੂਲ ਆ ਗਏ ਹੈ।
ਜੀ।
ਮੈਨੂੰ ਖੁਦ ਨੂੰ ਨਹੀਂ ਪਤਾ, ਕਈਆਂ ਉਹ ਸਾਡੇ ਜਿਹੜੇ ਲਿਸਨਰਸ, ਫਾਲੋਵਰ, ਉਹਨਾਂ ਨੂੰ ਨਹੀਂ ਪਤਾ। ਫੰਡਾ ਹੈ ਕੀ ਰੂਲ ਦਾ ਬੇਸ?
ਬੇਸਿਕਲੀ ਦੋ ਤਰ੍ਹਾਂ ਦੇ ਰੂਲ ਲੈ ਕੇ ਆਏ ਨੇ ਇਮੀਗ੍ਰੇਸ਼ਨ ਸਕਿਲਡ ਮਾਈਗ੍ਰੈਂਟ ਕੈਟਾਗਰੀ ਦੇ। ਤੁਸੀਂ 3 ਸਾਲ ਦਾ ਐਕਸਪੀਰੀਅੰਸ ਓਵਰਸੀਜ਼ ਤੋਂ ਕਲੇਮ ਕਰ ਸਕਦੇ ਹੋ।
ਠੀਕ ਹੈ ਜੀ।
ਤੇ 2 ਸਾਲ ਦਾ ਐਕਸਪੀਰੀਅੰਸ ਤੁਹਾਨੂੰ New Zealand ਦੇ ਵਿੱਚ।
ਭਾਜੀ, ਰੂਲ ਜਿਹੜੇ ਆ ਗਵਰਨਮੈਂਟ ਨੇ ਪਾਸ ਕਰ ਦਿੱਤੇ ਹੈ ਕਿ ਹਲੇ ਆਪਾਂ ਕਹਿ ਸਕਦੇ ਕਿ ਪਾਈਪਲਾਈਨ 'ਚ ਪਾਏ ਹੈ?
ਇਹ ਸਿਰਫ ਇੱਕ ਅਨਾਉਂਸਮੈਂਟ ਹੈ ਹਜੇ।
ਕੀ ਨਰਸਿਸ ਨੂੰ ਵੀ ਇਹ ਰੂਲ ਬੈਨੀਫਿਟ ਹੋਊਗਾ?
ਬਿਲਕੁਲ ਹੋਏਗਾ, ਜੇ ਉਹਨਾਂ ਕੋਲ ਕੁਆਲੀਫਿਕੇਸ਼ਨ ਹੈ, ਪੋਸਟ ਕੁਆਲੀਫਿਕੇਸ਼ਨ, ਜਿੱਦਾਂ ਮੈਂ ਪਹਿਲਾਂ ਕਿਹਾ, ਉਸ ਤੋਂ ਬਾਅਦ ਉਹਨਾਂ ਨੇ 3 ਸਾਲ ਦਾ ਐਕਸਪੀਰੀਅੰਸ ਲਿਆ ਹੋਇਆ ਹੈ ਐਜ਼ ਅ ਨਰਸ।
ਪੇਰੈਂਟਸ ਨੂੰ ਲੈ ਕੇ ਬੜਾ ਵੱਡਾ ਸਵਾਲ ਆ ਰਿਹਾ ਸੀਗਾ, ਕਾਫੀ ਲੋਕ ਚਿੰਤਤ ਹੈ।
Government doesn't want to take that risk ਕਿ ਜੇ ਪੇਰੈਂਟਸ ਨੂੰ ਰੱਬ ਨਾ ਚਾਹੇ ਹਾਂਜੀ।
ਕੋਈ ਹੈਪਨਿੰਗ ਹੈ ਜਾਂ ਕੁਝ ਵੀ ਹੈ। ਬਿਲਕੁਲ ਠੀਕ ਹੈ।
ਉਹ ਚਾਹੁੰਦੇ ਨੇ ਕਿ ਉਹ ਜਿਹੜੇ ਪੇਰੈਂਟਸ ਦੇ ਸਪਾਂਸਰਸ ਨੇ, ਉਹੀ ਕਵਰ ਕਰਨ ਉਹ ਕਾਸਟ। ਇਸ ਲਈ ਉਹਨਾਂ ਨੇ ਇੰਸ਼ੋਰੈਂਸ ਦੀ ਰਿਕੁਆਇਰਮੈਂਟ ਰੱਖੀ।
ਪਲੰਬਰ ਦੀ ਗੱਲ ਕੀਤੀ।
ਜੀ।
ਕਿਸੇ ਕੋਲ ਐਕਸਪੀਰੀਅੰਸ ਉੱਥੇ ਵਧੀਆ ਤੇ ਸਟੱਡੀ ਉਹਨੇ ਕੀਤੀ ਹੈ।
ਜੀ।
ਕੀ ਡਾਇਰੈਕਟ ਉਹ ਵੀਜ਼ਾ ਲੈ ਸਕਦਾ ਹੈ ਕਿ ਉਹਨੂੰ ਪੇ ਕਰਨਾ ਪਏਗਾ?
ਨਹੀਂ, ਉਹਨਾਂ ਨੂੰ ਪਹਿਲਾਂ ਇੱਥੇ ਆ ਕੇ ਕੰਮ ਕਰਨਾ ਪਏਗਾ ਅਕ੍ਰੈਡਿਟਡ EMPLOYER।
ਪਰ ਸਟੱਡੀ ਨਹੀਂ ਕਰਨੀ ਪਏਗੀ? ਸਟੱਡੀ ਹੋਗੀ ਉਹਦੀ, ਉਹ ਵੈਲਿਡ ਹੈ ਇੱਥੇ?
ਉਹ ਫਿਰ ਅਸੈਸ ਕਰਾ ਕੇ ਦੇਖਣੀ ਪਏਗੀ ਉਹਨਾਂ ਨੂੰ।
ਕੀ 2026 ਦੇ ਵਿੱਚ ਕੋਈ ਨਵੇਂ ਰੂਲ ਜਾਂ ਤੁਹਾਡੇ ਕੋਲ ਕੋਈ ਕਲੂ ਮਿਲਿਆ?
ਜੌਬ ਚੈੱਕ ਜਿਹੜੀ ਐਪਲੀਕੇਸ਼ਨ ਹੈ, ਉਹਦੇ ਵਿੱਚ ਥੋੜਾ ਜਿਹਾ ਫਾਰਮ ਦੇ ਵਿੱਚ ਤਬਦੀਲੀਆਂ ਕੀਤੀਆਂ ਰੀਸੈਂਟਲੀ। ਉਹ ਥੋੜਾ ਜਿਹਾ ਸੌਖਾ ਕੀਤਾ ਉਹਨਾਂ ਨੇ EMPLOYERS ਵਾਸਤੇ ਕਿ ਹੁਣ ਡੈਕਲੇਰੇਸ਼ਨ ਬੇਸ ਤੇ ਉਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇਆਲਾ। ਤੁਹਾਡਾ ਦੋਸਤ ਇੱਕ ਵਾਰੀ ਫਿਰ ਹਾਜ਼ਰ ਹੋਇਆ ਹੈ ਤੁਹਾਡੀ ਸੇਵਾ ਦੇ ਵਿੱਚ ਇੱਕ ਬਹੁਤ ਪਿਆਰੇ ਗੈਸਟ ਅਨੁਰਾਗ ਧੀਮਾਨ, ਈਜ਼ੀ ਇਮੀਗ੍ਰੇਸ਼ਨ ਤੋਂ। ਬੜਾ ਵੱਡਾ ਨਾਮ ਹੈ ਔਰ ਬਹੁਤ ਵੱਡਾ, ਬੜੇ ਲੰਬੇ ਟਾਈਮ ਤੋਂ ਇਸੇ ਫੀਲਡ ਦੇ ਵਿੱਚ ਅਨੁਰਾਗ ਧੀਮਾਨ ਸਾਹਿਬ ਕੰਮ ਕਰ ਰਹੇ ਹਨ। ਅੱਜ ਸਾਡੇ ਸਟੂਡੀਓ ਦੇ ਵਿੱਚ ਸਾਡੇ ਪਿਆਰੇ ਮਹਿਮਾਨ ਨੇ ਤੇ ਮਹਿਮਾਨ ਨੂੰ ਅਸੀਂ ਬਹੁਤ ਰਿਕੁਐਸਟ ਕਰਕੇ ਬੁਲਾਇਆ ਤਾਂ ਜੋ ਨਵੇਂ ਜਿਹੜੇ ਰੂਲ, ਤਾਜ਼ਾ ਰੂਲ ਆਏ ਨੇ ਇਮੀਗ੍ਰੇਸ਼ਨ ਆਫ New Zealand ਦੇ, ਉਹ ਲੋਕਾਂ ਤੱਕ ਉਹਦਾ ਜਿਹੜਾ ਮੈਸੇਜ ਹੈ, ਉਹਦਾ ਸੰਦੇਸ਼ ਹੈ, ਉਹ ਪਹੁੰਚਾਇਆ ਜਾਵੇ। ਕਿਉਂ ਕਰਕੇ ਸਾਨੂੰ ਪਰਸਨਲੀ ਵੀ ਲੋਕਾਂ ਨੇ ਗੱਲ ਕਹੀ, ਜਿਹੜੇ ਸਾਡੇ ਫਾਲੋਅਰ ਲਿਸਨਰਸ ਨੇ, ਕਿ ਇਹ ਰੂਲ ਬੇਸਿਕਲੀ ਹੈ ਕੀ ਹੈ। ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ ਕਿ ਰੂਲ ਉਹ ਪ੍ਰੋਪਰ ਸਮਝਾ ਸਕੇ, ਰੂਲ ਉਹ ਦੱਸ ਸਕੇ। ਉਹ ਕਹਿੰਦੇ ਨੇ, "जिसका काम उसी को साजे।" ਇਹ ਇਮੀਗ੍ਰੇਸ਼ਨ ਦਾ ਕੰਮ ਹੈ ਤੇ ਇਮੀਗ੍ਰੇਸ਼ਨ ਐਡਵਾਈਜ਼ਰ ਤੋਂ ਹੀ ਵਧੀਆ ਤਰੀਕੇ ਦੇ ਨਾਲ ਚੱਲ ਸਕਦਾ ਹੈ। ਅਨੁਰਾਗ ਸਾਹਿਬ ਨੂੰ ਅਸੀਂ ਪਿਆਰ ਨਾਲ ਐਡੀ ਵੀ ਕਹਿੰਦੇ ਆ, ਗੋਰੇ ਐਡੀ ਕਹਿ ਕੇ ਬੁਲਾਉਂਦੇ ਆ, ਸੰਬੋਧਨ ਕਰਦੇ ਆ। ਧੀਮਾਨ ਸਾਹਿਬ ਦਾ ਜਦ ਸਵਾਗਤ ਕਰਾਂਗੇ, ਉੱਥੇ ਗੱਲਾਂ ਬਾਤਾਂ ਵੀ ਤੁਹਾਨੂੰ ਦੱਸਾਂਗੇ। ਅਗਰ ਸਾਡਾ ਉਪਰਾਲਾ ਤੁਹਾਨੂੰ ਚੰਗਾ ਲੱਗੇ, ਵੀਡੀਓ ਨੂੰ ਉਹਨਾਂ ਤੱਕ ਸ਼ੇਅਰ ਕਰਨਾ ਜਿਨ੍ਹਾਂ ਨੂੰ ਇਹਨਾਂ ਰੂਲ ਦੇ ਬਾਰੇ ਨਹੀਂ ਪਤਾ, ਉਹ ਰੂਲ ਚੰਗੀ ਤਰ੍ਹਾਂ ਜਾਣ ਲੈਣ। ਧੀਮਾਨ ਸਾਹਿਬ, ਸਭ ਤੋਂ ਪਹਿਲਾਂ welcome to radio ਸਾਡੇਆਲਾ, ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਲਾਡੀ ਜੀ, thank you so much for having me here.
ਭਾਜੀ, ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਪਹਿਲਾਂ ਤਾਂ ਮੈਂ ਤੁਹਾਡਾ thanks ਕਰਾਂਗਾ ਕਿ ਸਾਡੀ ਇੱਕ ਛੋਟੀ ਜਿਹੀ ਰਿਕੁਐਸਟ ਦੇ ਉੱਤੇ ਤੁਸੀਂ ਅੱਜ ਆਏ ਤੇ ਸਾਡੇ ਦਰਸ਼ਕ ਵੀ ਤੁਹਾਨੂੰ ਦੇਖ ਰਹੇ ਰੇਡੀਓ ਸਾਡੇਆਲਾ ਤੇ। ਸਭ ਤੋਂ ਪਹਿਲਾਂ ਭਾਜੀ ਦੱਸੋ ਕਿ ਫੰਡਾਮੈਂਟਲ ਹੈ ਕੀ ਹੈ? ਨਵੇਂ ਰੂਲ ਆ ਗਏ ਹੈ।
ਜੀ।
ਮੈਨੂੰ ਖੁਦ ਨੂੰ ਨਹੀਂ ਪਤਾ, ਕਈਆਂ ਉਹ ਸਾਡੇ ਜਿਹੜੇ ਲਿਸਨਰਸ, ਫਾਲੋਵਰ, ਉਹਨਾਂ ਨੂੰ ਨਹੀਂ ਪਤਾ। ਫੰਡਾ ਹੈ ਕੀ ਰੂਲ ਦਾ ਬੇਸਿਕਲੀ?
ਜੀ, ਇਹਦੇ ਵਿੱਚ ਮੋਟਾ-ਮੋਟਾ ਮੈਂ ਤੁਹਾਨੂੰ ਸਮਰਾਈਜ਼ ਕਰਕੇ ਦੱਸ ਦਿੰਦਾ।
ਜੀ।
ਬੇਸਿਕਲੀ ਦੋ ਤਰ੍ਹਾਂ ਦੇ ਰੂਲ ਲੈ ਕੇ ਆਏ ਨੇ ਇਮੀਗ੍ਰੇਸ਼ਨ ਸਕਿਲਡ ਮਾਈਗ੍ਰੈਂਟ ਕੈਟੇਗਰੀ ਦੇ ਵਿੱਚ। ਜੀ। ਉਹਦੇ ਵਿੱਚ ਪਹਿਲਾ ਚੇਂਜ ਜਿਹੜਾ ਆ ਰਿਹਾ ਹੈ ਅਗਲੇ ਸਾਲ ਤੋਂ, ਜਿਹੜਾ ਐਪਲੀਕੇਬਲ ਹੋਏਗਾ ਅਗਸਤ 2026 ਤੋਂ।
2026 ਤੋਂ।
2026 ਤੋਂ, ਹਾਂਜੀ। ਜੀ। ਉਹਦੇ ਵਿੱਚ ਪਹਿਲਾ ਹੈ ਕਿ ਤੁਸੀਂ ਸਕਿਲਡ ਵਰਕ ਐਕਸਪੀਰੀਅੰਸ ਪਾਥਵੇ ਇਹਨਾਂ ਨੇ ਅਨਾਉਂਸ ਕੀਤਾ ਹੈ। ਉਹ ਉਹਨਾਂ ਵਾਸਤੇ ਐਪਲੀਕੇਬਲ ਹੈ ਜਿਹੜੇ ਸਕਿੱਲ ਲੈਵਲ 1, 2, 3 ਆਕੂਪੇਸ਼ਨ ਦੇ ਵਿੱਚ ਜੌਬ ਕਰ ਰਹੇ ਨੇ। ਜੀ। ਉਹ ਹੁਣ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਨੇ।
ਨਾਓ?
From next year, August 2026। ਜੀ। ਜੇ ਉਹਨਾਂ ਕੋਲ 5 ਸਾਲ ਦਾ ਐਕਸਪੀਰੀਅੰਸ ਹੈ ਟੋਟਲ।
ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਵਿੱਚ ਟੋਟਲ ਉਹਨਾਂ ਕੋਲ 5 ਸਾਲ ਦਾ ਐਕਸਪੀਰੀਅੰਸ ਦੇ ਵਿੱਚੋਂ
ਆਪਾਂ ਓਵਰਸੀਜ਼ ਦਾ ਐਕਸਪੀਰੀਅੰਸ ਵੀ ਕਾਊਂਟ ਕਰ ਸਕਦੇ ਹਾਂ ਭਾਜੀ?
ਹਾਂਜੀ, ਉਹਦੇ ਵਿੱਚ ਤੁਸੀਂ 3 ਸਾਲ ਦਾ ਐਕਸਪੀਰੀਅੰਸ ਓਵਰਸੀਜ਼ ਤੋਂ ਕਲੇਮ ਕਰ ਸਕਦੇ ਹੋ।
ਠੀਕ ਹੈ ਜੀ।
ਤੇ 2 ਸਾਲ ਦਾ ਐਕਸਪੀਰੀਅੰਸ ਤੁਹਾਨੂੰ New Zealand ਦੇ ਵਿੱਚ ਕਰਨਾ ਪਏਗਾ।
ਯਾਨੀ ਕਿ 2 ਸਾਲ ਦਾ ਮਿਨੀਮਮ ਸਾਨੂੰ New Zealand ਦਾ ਚਾਹੀਦਾ ਹੀ ਚਾਹੀਦਾ।
ਬਿਲਕੁਲ।
ਤੇ 3 ਸਾਲ ਦਾ ਓਵਰਸੀਜ਼ ਤੁਸੀਂ ਕਲੇਮ ਕਰ ਸਕਦੇ ਹੋ।
ਜੀ।
ਉਹ ਮਰਜ ਹੋ ਸਕਦਾ ਹੈ?
ਮਰਜ ਹੋ ਸਕਦਾ ਹੈ, ਬਟ ਇਹਦੇ ਵਿੱਚ ਇੱਕ ਇੰਪੋਰਟੈਂਟ ਪੁਆਇੰਟ ਹੈ ਕਿ ਉਹ ਪੋਸਟ ਕੁਆਲੀਫਿਕੇਸ਼ਨ ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਹੈ।
ਅੱਛਾ ਜੀ।
ਜੇ ਤੁਹਾਡੇ ਕੋਲ ਰੈਲੇਵੈਂਟ ਕੁਆਲੀਫਿਕੇਸ਼ਨ ਹੈ ਜਿਸ ਆਕੂਪੇਸ਼ਨ 'ਚ ਤੁਸੀਂ ਕੰਮ ਕਰ ਰਹੇ ਹੋ, ਪੋਸਟ ਕੁਆਲੀਫਿਕੇਸ਼ਨ ਮੀਨਸ ਉਸ ਕੁਆਲੀਫਿਕੇਸ਼ਨ ਲੈਣ ਦੇ ਉਪਰੰਤ ਜੇ ਤੁਹਾਡੇ ਕੋਲ ਟੋਟਲ 5 ਸਾਲ ਦਾ ਐਕਸਪੀਰੀਅੰਸ ਹੈਗਾ, ਜਿਹਦੇ ਵਿੱਚੋਂ 3 ਸਾਲ ਓਵਰਸੀਜ਼ ਤੇ 2 ਸਾਲ New Zealand ਦਾ ਵਰਕ ਐਕਸਪੀਰੀਅੰਸ।
ਜੀ ਜੀ। ਜੀ।
ਤੇ ਇੱਕ ਹੋਰ ਪੁਆਇੰਟ ਹੈ ਇਹਦੇ ਵਿੱਚ, ਉਹ 2 ਸਾਲ ਜਿਹੜੇ New Zealand 'ਚ ਤੁਸੀਂ ਵਰਕ ਐਕਸਪੀਰੀਅੰਸ ਲੈਣਾ ਹੈ, ਜੀ, ਉਹ ਤੁਸੀਂ 1.1 ਟਾਈਮਸ ਆਫ ਮੀਡੀਅਨ ਵੇਜ ਤੇ ਜੇ ਤੁਸੀਂ ਕੰਮ ਕਰ ਰਹੇ ਹੋ ਤਾਂ ਹੀ ਕਲੇਮ ਕਰ ਸਕਦੇ ਹੋ।
ਅੱਛਾ, ਤਾਂ ਹੀ ਕਲੇਮ ਕਰ ਸਕਦੇ ਹਾਂ।
ਮੈਂ ਐਗਜ਼ਾਮਪਲ ਦੇ ਦਿੰਦਾ।
ਹਾਂ, ਫੋਰ ਐਗਜ਼ਾਮਪਲ ਤੁਸੀਂ ਦਰਸ਼ਕਾਂ ਨੂੰ ਦੱਸ ਦਿਓ ਥੋੜ੍ਹਾ ਜਿਹਾ।
ਹਾਂਜੀ, ਜਿੱਦਾਂ ਹੁਣ ਮੀਡੀਅਨ ਵੇਜ ਅੱਜ ਚੱਲ ਰਿਹਾ ਹੈ ਅੱਜ ਦੀ ਡੇਟ ਦੇ ਵਿੱਚ 33 ਡਾਲਰ 56 ਸੈਂਟ।
For PR apply?
ਹਾਂਜੀ, ਫੋਰ ਰੈਜ਼ੀਡੈਂਸੀ ਜੇ ਤੁਸੀਂ ਅਪਲਾਈ ਕਰਨੀ ਹੈ।
ਜੀ ਜੀ।
ਠੀਕ ਹੈ, ਹੁਣ 1.1 ਟਾਈਮਸ ਦਾ ਮਤਲਬ ਹੋਇਆ ਆਲਮੋਸਟ 36 ਡਾਲਰ 90 ਸੈਂਟਸ, 37 ਡਾਲਰ ਦੇ ਆਸ-ਪਾਸ।
ਬਿਲਕੁਲ ਠੀਕ ਹੈ।
ਠੀਕ ਹੈ, ਜੇ ਤੁਸੀਂ ਬਿਲਕੁਲ।
ਅਪਰੋਕਸੀਮੇਟ 37 ਹੋ ਗਿਆ।
ਜੇ ਤੁਸੀਂ 2 ਸਾਲ ਦਾ ਐਕਸਪੀਰੀਅੰਸ ਕਾਊਂਟ ਕਰਾਣਾ ਹੈ, ਤੁਸੀਂ ਪੂਰਾ New Zealand 'ਚ 2 ਸਾਲ ਜਿਹੜਾ ਐਕਸਪੀਰੀਅੰਸ ਲਿਆ, ਉਹ ਤੁਸੀਂ ਘੱਟੋ ਘੱਟ 36 ਡਾਲਰ 90 ਸੈਂਟਸ ਤੇ ਕੰਮ ਕੀਤਾ ਹੋਣਾ ਚਾਹੀਦਾ ਹੈ।
ਅੱਛਾ, ਉਹ ਵੀ ਚੀਜ਼ ਜ਼ਰੂਰੀ ਹੈ।
ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ, ਹਾਂਜੀ, ਇਹਦੇ ਵਿੱਚ।
ਅੱਛਾ ਭਾਜੀ, ਰੂਲ ਜਿਹੜੇ ਆ ਗਵਰਨਮੈਂਟ ਨੇ ਪਾਸ ਕਰ ਦਿੱਤੇ ਆ ਕਿ ਹਲੇ ਆਪਾਂ ਕਹਿ ਸਕਦੇ ਕਿ ਪਾਈਪਲਾਈਨ 'ਚ ਪਏ ਆ?
ਇਹ ਸਿਰਫ ਇੱਕ ਅਨਾਉਂਸਮੈਂਟ ਹੈ ਹਜੇ।
ਅੱਛਾ, ਆਫੀਸ਼ੀਅਲੀ ਅਨਾਉਂਸ ਕਰਤਾ ਉਹਨਾਂ ਨੇ?
ਆਫੀਸ਼ੀਅਲੀ ਅਨਾਉਂਸ ਕਰ ਦਿੱਤਾ ਹੈ, ਥੋੜ੍ਹੀ ਬਹੁਤ ਡਿਟੇਲਸ ਉਹਨਾਂ ਨੇ ਪਬਲਿਸ਼ ਕਰ ਦਿੱਤੀਆਂ, ਬਟ ਇਹ ਲਾਗੂ ਹੋਣਗੇ ਅਗਲੇ ਸਾਲ ਅਗਸਤ 2026 ਦੇ ਵਿੱਚ।
ਧੀਮਾਨ ਸਾਹਿਬ, ਤੁਸੀਂ ਇਹ ਵੀ ਦੱਸੋ, ਇਹ ਰੂਲ ਸਭ ਤੋਂ ਜ਼ਿਆਦਾ ਬੈਨੀਫੀਸ਼ੀਅਲ ਕਿਹਦੇ ਲਈ ਹੈ?
ਇਹ ਬੇਸਿਕਲੀ ਉਹਨਾਂ ਲਈ ਮੇਨ ਐਪਲੀਕੇਬਲ ਹੈ ਜਿਨ੍ਹਾਂ ਕੋਲ ਆਲਰੇਡੀ ਕੁਆਲੀਫਿਕੇਸ਼ਨ ਹੈ ਓਵਰਸੀਜ਼ ਦੇ ਵਿੱਚ, ਜਿਨ੍ਹਾਂ ਕੋਲ ਆਲਰੇਡੀ 3 ਸਾਲ ਦਾ ਐਕਸਪੀਰੀਅੰਸ ਹੈ ਓਵਰਸੀਜ਼ ਦੇ ਵਿੱਚ। ਉਹ ਜੇ New Zealand ਆਉਂਦੇ ਨੇ ਤੇ ਇੱਥੇ 2 ਸਾਲ ਦਾ ਐਕਸਪੀਰੀਅੰਸ ਲੈਂਦੇ ਨੇ, on 1.1 times the median wage. ਇਹ ਉਹਨਾਂ ਲਈ ਮੇਨਲੀ ਹੈਲਪਫੁਲ ਹੋਏਗਾ ਇਹ rule।
ਜਿਵੇਂ ਟੀਚਰਸ, ਨਰਸਿਸ, ਹੈਲਥ ਕੇਅਰ, ਇਹ ਅੱਜ ਕੱਲ ਇੱਥੇ ਬਹੁਤ ਜ਼ਰੂਰਤ ਹੈ। India ਦੇ ਵਿੱਚ ਹੈਲਥ ਕੇਅਰ ਦੇ ਵਿੱਚ ਜਾਂ ਨਰਸਿਸ ਬਹੁਤ ਵੇਟ ਕਰ ਰਹੇ ਹੈ ਕਿ New Zealand ਕੋਈ ਰੂਲ ਕੱਢੇ ਸਾਡੇ ਬੈਨੀਫਿਟ ਲਈ। ਕੀ ਨਰਸਿਸ ਨੂੰ ਵੀ ਇਹ ਰੂਲ ਬੈਨੀਫਿਟ ਹੋਊਗਾ?
ਬਿਲਕੁਲ ਹੋਏਗਾ, ਜੇ ਉਹਨਾਂ ਕੋਲ ਕੁਆਲੀਫਿਕੇਸ਼ਨ ਹੈ। ਪੋਸਟ ਕੁਆਲੀਫਿਕੇਸ਼ਨ, ਜਿੱਦਾਂ ਮੈਂ ਪਹਿਲਾਂ ਕਿਹਾ, ਉਸ ਤੋਂ ਬਾਅਦ ਉਹਨਾਂ ਨੇ 3 ਸਾਲ ਦਾ ਐਕਸਪੀਰੀਅੰਸ ਲਿਆ ਹੋਇਆ ਹੈ ਐਜ਼ ਅ ਨਰਸ ਤੇ ਫਿਰ ਇੱਥੇ New Zealand ਆ ਕੇ ਉਹਨਾਂ ਨੂੰ ਜੌਬ ਮਿਲਦੀ ਹੈ ਤੇ ਫਿਰ ਉਹ 2 ਸਾਲ 1.1 ਟਾਈਮਸ ਦਾ ਮੀਡੀਅਨ ਵੇਜ ਤੇ ਕੰਮ ਕਰਦੇ ਨੇ, ਉਸ ਤੋਂ ਬਾਅਦ ਉਹ ਅਪਲਾਈ ਕਰ ਸਕਦੇ ਨੇ।
ਮਤਲਬ ਉਹ ਐਲੀਜੀਬਲ ਹੈਗੇ ਆ ਇਸ ਲਈ?
ਜੀ, ਪਰ ਨਰਸਿਸ ਲਈ ਅਲੱਗ ਪਾਥਵੇ ਆਪਣੇ ਕੋਲ ਆਲਰੇਡੀ ਹੈਗਾ ਗ੍ਰੀਨ ਲਿਸਟ ਕੈਟਾਗਰੀ ਦੇ ਵਿੱਚ।
ਜੀ, ਉਹ ਕੀ ਹੈ, ਉਹ ਵੀ ਦੱਸ ਦਿਓ ਪਲੀਜ਼।
ਉਹ ਗ੍ਰੀਨ ਲਿਸਟ ਕੈਟਾਗਰੀ ਦੇ ਵਿੱਚ ਉਹਨਾਂ ਦੀ ਆਕੂਪੇਸ਼ਨ ਆਲਰੇਡੀ ਹੈਗੀ ਹੈ। ਉਹਨਾਂ ਨੇ ਸਿਰਫ ਜੌਬ ਲੈਣੀ ਇੱਥੇ ਆ ਕੇ ਤੇ ਨਾਲ ਦੀ ਨਾਲ ਉਹ ਅਪਲਾਈ ਕਰ ਸਕਦੇ ਨੇ ਜੇ ਉਹ ਮੀਡੀਅਨ ਵੇਜ ਤੇ ਕੰਮ ਕਰ ਰਹੇ ਨੇ।
ਓਕੇ, ਉਹਨਾਂ ਲਈ ਈਜ਼ੀ ਹੈ।
ਹਾਂਜੀ, ਸੋ ਉਹਨਾਂ ਲਈ ਉਹ ਜ਼ਿਆਦਾ ਪਾਥਵੇ ਈਜ਼ੀ ਹੈ ਗ੍ਰੀਨ ਲਿਸਟ ਕੈਟਾਗਰੀ ਦੇ ਵਿੱਚ, ਨਾ ਕਿ ਇਹ ਵਾਲੇ ਕ੍ਰਾਈਟੇਰੀਆ ਦੇ ਵਿੱਚ।
ਭਾਜੀ, ਪੇਰੈਂਟਸ ਨੂੰ ਲੈ ਕੇ ਬੜਾ ਵੱਡਾ ਸਵਾਲ ਆ ਰਿਹਾ ਸੀਗਾ, ਕਾਫੀ ਲੋਕ ਚਿੰਤਤ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਡਿਸਕ੍ਰਾਈਬ ਕਰੋ ਵੀ ਉਹ ਈਜ਼ੀ ਕਿਵੇਂ ਹੋ ਸਕਦਾ ਉਹਦਾ।
ਸ਼ੋਰ, ਮੈਂ ਇੱਕ ਪੁਆਇੰਟ ਭੁੱਲ ਗਿਆ ਪਹਿਲੇ।
ਇਹ ਬਹੁਤ ਜ਼ਰੂਰੀ point ਹੈ।
ਇੱਕ ਪੁਆਇੰਟ ਮੈਂ ਭੁੱਲ ਗਿਆ ਉਹਦੇ ਵਿੱਚ।
ਹਾਂ ਹਾਂ ਬੋਲੋ।
ਦੂਸਰਾ ਪਾਥਵੇ ਇੱਕ ਜਿਹੜਾ trade and technician pathway announce ਕੀਤਾ ਹੈ ਗਵਰਨਮੈਂਟ ਨੇ, ਉਹ ਵੀ ਰੈਜ਼ੀਡੈਂਸੀ ਵਾਸਤੇ, ਜਿੱਦਾਂ ਆਪਣੇ ਇਲੈਕਟ੍ਰੀਸ਼ੀਅਨਸ, ਪਲੰਬਰਸ, ਵੈਲਡਰਸ ਹੋ ਗਏ, ਸਾਰੇ ਟ੍ਰੇਡੀਜ਼ ਨੇ, ਠੀਕ ਹੈ। ਇਹਨਾਂ ਲਈ ਇਹ ਕ੍ਰਾਈਟੇਰੀਆ ਹੈਗਾ ਹੈ ਕਿ ਹੁਣ ਉਹ ਪੀਆਰ ਦੇ ਵਿੱਚ ਅਪਲਾਈ ਕਰ ਸਕਦੇ ਨੇ ਜੇ Next year onwards.
Now? Next year ਤੋਂ, ਚਲੋ, ਜਿਹੜੇ ਰੂਲਸ ਆ ਗਏ।
ਜੀ। ਜੇ ਉਹਨਾਂ ਕੋਲ ਓਵਰਸੀਜ਼ ਕੁਆਲੀਫਿਕੇਸ਼ਨ ਹੈਗੀ ਹੈ, ਘੱਟੋ ਘੱਟ level 4 and New Zealand qualification level 4 the qualification ਹੈ, ਪਲੱਸ ਉਹਦੇ ਵਿੱਚੋਂ ਉਹਨਾਂ ਨੂੰ ਟੋਟਲ 4 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ।
4 ਇਅਰ ਦਾ।
ਹਾਂਜੀ, ਪਰ ਉਹਦੇ ਵਿੱਚ ਕੈਚ ਇਹ ਹੈ ਕਿ 18 ਮੰਥਸ ਦਾ New Zealand ਦਾ ਐਕਸਪੀਰੀਅੰਸ ਚਾਹੀਦਾ ਉਹ ਟੋਟਲ ਵਿੱਚ। ਟੋਟਲ ਵਰਕ
ਕੀ ਗਵਰਨਮੈਂਟ ਉਹਨਾਂ ਨੂੰ ਵੀਜ਼ੇ ਲਈ ਹੈਲਪ ਕਰੇਗੀ? ਐਜ਼ ਇਮੀਗ੍ਰੇਸ਼ਨ ਐਡਵਾਈਜ਼ਰ ਆਪਾਂ ਗੱਲ ਤੁਹਾਡੇ ਤੋਂ ਜਾਣਨਾ ਚਾਹੁੰਦੇ ਆ। ਜਿਹੜੇ ਹੁਣ ਤੁਸੀਂ ਪਲੰਬਰ ਦੀ ਗੱਲ ਕੀਤੀ, ਕਿਸੇ ਕੋਲ ਐਕਸਪੀਰੀਅੰਸ ਉੱਥੇ ਵਧੀਆ ਤੇ ਸਟੱਡੀ ਉਹਨੇ ਕੀਤੀ ਹੈ, ਕੀ ਡਾਇਰੈਕਟ ਉਹ ਵੀਜ਼ਾ ਲੈ ਸਕਦਾ ਹੈ ਕਿ ਉਹਨੂੰ ਪੇ ਕਰਨਾ ਪਏਗਾ?
ਨਹੀਂ, ਉਹਨਾਂ ਨੂੰ ਪਹਿਲਾਂ ਇੱਥੇ ਆ ਕੇ ਕੰਮ ਕਰਨਾ ਪਏਗਾ ਅਕ੍ਰੈਡਿਟਡ EMPLOYER।
ਪਰ ਸਟੱਡੀ ਨਹੀਂ ਕਰਨੀ ਪਏਗੀ? ਸਟੱਡੀ ਹੋਗੀ ਉਹਦੀ, ਉਹ ਵੈਲਿਡ ਹੈ ਇੱਥੇ?
ਉਹ ਫਿਰ ਅਸੈਸ ਕਰਾ ਕੇ ਦੇਖਣੀ ਪਏਗੀ ਉਹਨਾਂ ਨੂੰ NZQA ਤੋਂ।
ਮਰਜ ਹੋ ਸਕਦੀ ਹੈ ਜਾਂ ਨਹੀਂ ਵੀ ਹੋ ਸਕਦੀ।
ਬਿਲਕੁਲ।
ਇਹ ਡਿਪੈਂਡ ਕਰਦਾ ਹੈ ਇਮੀਗ੍ਰੇਸ਼ਨ ਦੇ ਉੱਤੇ।
ਜੇ NZQA level 4 ਆ ਹੈਗੀ ਆ ਉਹਨਾਂ ਦੀ ਕੁਆਲੀਫਿਕੇਸ਼ਨ ਤੇ why not, ਕਰ ਸਕਦੇ ਨੇ ਉਹ।
ਮਤਲਬ ਹੋ ਸਕਦਾ, ਹੈਪਨਿੰਗ ਹੋ ਸਕਦੀ ਹੈ।
ਬਿਲਕੁਲ ਪੋਸਿਬਿਲਿਟੀ ਹੈ, ਪਰ ਇਹ 'ਚ ਬਹੁਤ ਜ਼ਰੂਰੀ ਹੈ ਕਿ ਤੁਸੀਂ ਕਿਸੇ ਇਮੀਗ੍ਰੇਸ਼ਨ ਐਡਵਾਈਜ਼ਰ ਜਾਂ ਐਕਸਪਰਟ ਤੋਂ ਪਹਿਲਾਂ ਅਸੈਸ ਕਰਾ ਲਓ ਆਪਣੀ ਕੁਆਲੀਫਿਕੇਸ਼ਨ, ਜਾਂ ਤੁਸੀਂ ਜਸਟ ਫੋਨ ਕਾਲ ਤੇ ਆਪਣਾ ਪੂਰਾ ਕੇਸ ਅਸੈਸ ਕਰਾ ਲਓ, ਉਹ ਜ਼ਿਆਦਾ ਬੈਟਰ ਹੈ so that you can plan better.
ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਅਗਰ ਤੁਸੀਂ ਪਲੰਬਰ ਹੋ, ਇਲੈਕਟ੍ਰੀਸ਼ੀਅਨ ਹੋ ਜਾਂ ਤੁਹਾਡੇ ਕੋਲ ਹੋਰ ਕੋਈ ਸਕਿੱਲ ਐਕਸਪੀਰੀਅੰਸ ਜਾਂ ਸਟੱਡੀ ਹੈਗੀ ਹੈ, ਤੁਸੀਂ ਸਾਡਾ ਵੀਡੀਓ ਦੇਖ ਰਹੇ ਹੋ, ਮੇਰੇ ਬਿਲਕੁਲ ਸਕਰੀਨ ਦੇ ਉੱਤੇ ਐਡੀ ਧੀਮਾਨ ਸਾਹਿਬ ਬੈਠੇ ਹੈ। ਵੱਡਾ ਐਕਸਪੀਰੀਅੰਸ ਹੈ, ਕਾਫੀ ਲੰਬੇ ਟਾਈਮ ਤੋਂ ਇਸੇ ਪਲੇਟਫਾਰਮ ਦੇ ਉੱਤੇ ਕੰਮ ਕਰ ਰਹੇ ਹੈ। ਜਿੱਥੇ ਵੀ ਵੀਡੀਓ ਦੇਖ ਰਹੇ ਹੋ ਤੁਸੀਂ, ਅਗਰ ਕੋਈ ਵੀ ਰਾਬਤਾ ਤੁਸੀਂ ਕਰਨਾ ਹੈ ਆਪਣੇ ਇਸ ਖੇਤਰ ਦੇ ਬਾਰੇ, ਤਾਂ ਤੁਸੀਂ ਐਡੀ ਧੀਮਾਨ ਸਾਹਿਬ ਨਾਲ ਗੱਲ ਕਰ ਸਕਦੇ ਹੋ। ਹੋ ਸਕਦਾ ਹੈ ਕਿ ਸਾਡਾ ਵੀਡੀਓ ਕਿਸੇ ਦੇ ਕੰਮ ਆ ਜਾਏ, ਤੁਹਾਡੇ ਬੋਲ ਕਿਸੇ ਲਈ ਫਾਇਦੇਮੰਦ ਹੋ ਜਾਣ।
ਜੀ ਬਿਲਕੁਲ।
ਭਾਈ, ਹੁਣ ਆਪਾਂ ਗੱਲ ਕਰੀਏ ਪਰਿਵਾਰਾਂ ਦੀ, ਪੇਰੈਂਟਸ ਕੈਟਾਗਰੀ ਦਾ ਸਵਾਲ ਵੱਡਾ ਹੈ ਜੀ। ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਪਲੀਜ਼ ਦੱਸੋ ਜੀ।
ਪੇਰੈਂਟ ਕੈਟੇਗਰੀ ਦੇ ਵਿੱਚ ਹੁਣ ਇਹਨਾਂ ਨੇ ਪੇਰੈਂਟ ਬੂਸਟ ਵਿਜ਼ਟਰ ਵੀਜ਼ਾ ਜਿਹੜਾ ਅਨਾਉਂਸ ਕੀਤਾ ਸੀ, ਉਹ ਹੁਣ ਮੰਡੇ ਤੋਂ ਸ਼ੁਰੂ ਹੋਣ ਜਾ ਰਿਹਾ।
ਮੰਡੇ, ਕੱਲ ਤੋਂ?
ਹਾਂਜੀ।
ਅੱਛਾ ਜੀ।
ਪਰ ਉਹਦੇ ਵਿੱਚ ਕਾਫੀ ਦਿੱਕਤ, ਜੋ ਅਸੀਂ ਫੀਡਬੈਕ ਲਿਆ ਕਮਿਊਨਿਟੀ ਤੋਂ, ਲੋਕ ਕਹਿ ਰਹੇ ਨੇ ਕਿ ਉਹਨਾਂ ਲਈ ਫੀਜ਼ੀਬਲ ਨਹੀਂ ਹੈ, ਮੇਨਲੀ ਕਿਉਂਕਿ ਇਹਦੇ ਵਿੱਚ ਇੰਸ਼ੋਰੈਂਸ ਦਾ ਉਹਨਾਂ ਨੇ ਜਿਹੜਾ ਰਿਕੁਆਇਰਮੈਂਟ ਪਾ ਦਿੱਤੀ ਹੈ।
ਨਹੀਂ, ਉਹ ਭਾਜੀ ਫਿਕਸ ਇੰਸ਼ੋਰੈਂਸ ਲੈਣੀ ਹੀ ਪਏਗੀ?
ਉਹ ਲੈਣੀ ਹੀ ਪਏਗੀ। ਉਹ ਤਾਂ ਕਰਕੇ ਗਵਰਨਮੈਂਟ ਕਹਿ ਰਹੀ ਹੈ ਕਿ 5 ਸਾਲ ਜਦ ਜੇ ਤੁਸੀਂ ਵੀਜ਼ਾ ਲੈਣਾ ਹੈ ਪੇਰੈਂਟਸ ਲਈ, ਕਿਉਂਕਿ government doesn't want to take that risk ਕਿ ਜੇ ਪੇਰੈਂਟਸ ਨੂੰ ਰੱਬ ਨਾ ਚਾਹੇ ਇੱਥੇ ਹਾਂਜੀ।
ਬਿਲਕੁਲ, ਕੋਈ ਹੈਪਨਿੰਗ ਹੈ ਜਾਂ ਕੁਝ ਵੀ ਹੈ। ਬਿਲਕੁਲ ਠੀਕ ਹੈ।
ਉਹ ਚਾਹੁੰਦੇ ਨੇ ਕਿ ਉਹ ਜਿਹੜੇ ਪੇਰੈਂਟਸ ਦੇ ਸਪਾਂਸਰਸ ਨੇ, ਉਹੀ ਕਵਰ ਕਰਨ ਉਹ ਕਾਸਟ। ਇਸ ਲਈ ਉਹਨਾਂ ਨੇ ਇੰਸ਼ੋਰੈਂਸ ਦੀ ਇਹ ਰਿਕੁਆਇਰਮੈਂਟ ਰੱਖੀ ਹੋਈ ਹੈ।
ਮਤਲਬ ਜਿਨ੍ਹਾਂ ਨੇ ਵੀ ਦੋਸਤਾਂ ਮਿੱਤਰਾਂ ਨੇ ਆਪਣੇ ਪਰਿਵਾਰ ਬੁਲਾਉਣੇ ਨੇ, ਜਿਨ੍ਹਾਂ ਦੇ ਪਰਿਵਾਰ ਇੱਥੇ ਨਹੀਂ ਹੈ, ਉਹਨਾਂ ਨੇ ਪਰਿਵਾਰਾਂ ਨੂੰ ਇੱਥੇ ਬੁਲਾਉਣਾ ਹੈ ਆਪਣੇ ਬੱਚਿਆਂ ਦੀ ਲੁੱਕ ਆਫਟਰ ਲਈ ਜਾਂ ਹੈਲਪ ਲਈ, ਤਾਂ ਉਹਨਾਂ ਨੂੰ ਇੰਸ਼ੋਰੈਂਸ ਲੈਣੀ ਹੀ ਪਏਗੀ।
ਜੀ, ਪਰ ਇਹਦੇ ਵਿੱਚ ਇੰਪੋਰਟੈਂਟ ਪੁਆਇੰਟ ਹੈ, ਤੁਹਾਨੂੰ ਇੰਸ਼ੋਰੈਂਸ ਉਦੋਂ ਨਹੀਂ ਲੈਣੀ ਜਦੋਂ ਐਪਲੀਕੇਸ਼ਨ ਪਾ ਦਿੱਤੀ। ਇਹਦੇ ਵਿੱਚ ਇੰਸ਼ੋਰੈਂਸ ਤੇ ਮੈਡੀਕਲ ਪਹਿਲਾਂ ਤੁਸੀਂ ਸਬਮਿਟ ਕਰੋਗੇ, ਉਸ ਤੋਂ ਬਾਅਦ ਇਮੀਗ੍ਰੇਸ਼ਨ ਤੁਹਾਨੂੰ ਦੱਸੇਗੀ ਕਿ ਹੁਣ ਤੁਸੀਂ ਮੈਡੀਕਲ ਕਰਵਾਓ ਪੇਰੈਂਟਸ ਦਾ ਤੇ ਹੁਣ ਤੁਸੀਂ ਇੰਸ਼ੋਰੈਂਸ ਦਾ ਕੋਟੇਸ਼ਨ ਵਗੈਰਾ ਲੈ ਸਕਦੇ ਹੋ, ਉਦੋਂ ਹੀ ਤੁਸੀਂ ਪ੍ਰੋਸੀਡ ਕਰਨਾ ਹੈ।
ਜਦੋਂ ਮਤਲਬ ਤੁਹਾਡੇ ਪੇਪਰ ਸਬਮਿਟ ਹੋ ਗਏ, ਸਾਰਾ ਕੁਝ ਵਧੀਆ ਹੋ ਗਿਆ, ਉਦੋਂ ਬਾਅਦ ਇਮੀਗ੍ਰੇਸ਼ਨ ਤੁਹਾਨੂੰ ਦੱਸੂਗੀ ਕਿ ਹੁਣ ਤੁਸੀਂ ਜਿਹੜਾ ਇੰਸ਼ੋਰੈਂਸ ਤੇ ਪਲੱਸ ਤੁਸੀਂ ਮੈਡੀਕਲ ਆਪਣਾ ਲੈ ਸਕਦੇ ਹੋ।
ਲੈ ਸਕਦੇ ਹੋ, ਹਾਂਜੀ। ਪਰ ਉਹਦੇ ਵਿੱਚ ਜਿੱਦਾਂ ਮੈਂ ਦੱਸਿਆ, ਕਾਫੀ ਲੋਕ ਇਹ ਕਹਿ ਰਹੇ ਨੇ ਕਿ ਇੰਸ਼ੋਰੈਂਸ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਕਾਸਟ ਪੈ ਰਹੀ ਹੈ ਉਹਨਾਂ ਨੂੰ। ਜਸਟ ਫੋਰ ਐਗਜ਼ਾਮਪਲ, ਸਟਾਰਟਿੰਗ ਹੀ 5 ਜਾਂ 6000 ਡਾਲਰ ਪਰ ਪੇਰੈਂਟ ਕਈ ਕੇਸਿਸ ਤੇ ਅਸੀਂ ਸੁਣਿਆ ਹੈ, ਜਿਨ੍ਹਾਂ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਡਿਜ਼ੀਜ਼ ਨਹੀਂ ਹੈਗੀ। ਐਂਡ ਜਿਨ੍ਹਾਂ ਦੇ ਪੇਰੈਂਟਸ 70 ਜਾਂ 80 ਇਅਰਸ ਦੇ ਨੇ, ਜਿਨ੍ਹਾਂ ਨੂੰ ਥੋੜਾ ਬਹੁਤ ਪ੍ਰੀ ਐਗਜ਼ਿਸਟਿੰਗ ਕੰਡੀਸ਼ਨ ਰਹਿੰਦੀ ਹੈ, ਹਨਾ, ਜਿੰਨਾ ਵੀ ਕੋਟੇਸ਼ਨ ਲੋਕ ਲੈ ਰਹੇ ਨੇ, ਕਿਉਂਕਿ ਇੱਕ ਕੰਪਨੀ ਜਿਨ੍ਹਾਂ ਨੇ ਅਨਾਉਂਸ ਕੀਤਾ ਔਰਬਿਟ ਰਿਮਿਟ ਕਰਕੇ, ਠੀਕ ਹੈ, ਉਹਨਾਂ ਤੋਂ ਕੋਟੇਸ਼ਨ ਲਈਆਂ ਲੋਕਾਂ ਨੇ ਤੇ ਉਹ ਰੇਂਜ 10 ਤੋਂ 15,000 ਤੱਕ ਵੀ ਜਾ ਰਹੀ ਹੈ ਇੰਸ਼ੋਰੈਂਸ ਦੀ ਪਰ ਪੇਰੈਂਟ। ਹੁਣ ਇਹ ਪਰ ਈਅਰ ਦੀ ਰਿਕੁਆਇਰਮੈਂਟ ਹੈ। ਹੁਣ ਤੁਸੀਂ ਇਹਨੂੰ 5 ਇਅਰਸ ਨਾਲ ਮਲਟੀਪਲਾਈ ਕਰਕੇ ਦੇਖ ਲਓ, it's very expensive. ਸੋ ਕਾਫੀ ਲੋਕਾਂ ਦੇ ਸੁਪਨੇ ਇਸ ਤੋਂ ਹੀ ਨਹੀਂ ਪੂਰੇ ਹੋਣ ਜਾ ਰਹੇ।
ਟੁੱਟ ਜਾਣਗੇ ਸੁਪਨੇ।
ਹਾਂਜੀ, ਸੋ ਇਹ ਕਾਫੀ ਵੱਡੀ ਦਿੱਕਤ।
ਭਾਜੀ, ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਤੁਹਾਨੂੰ।
ਜੀ।
ਹੁਣ ਤੁਸੀਂ ਕਾਫੀ ਲੰਬੇ ਟਾਈਮ ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ।
ਜੀ।
2026 ਚੜ੍ਹਨ ਵਾਲਾ, ਤਕਰੀਬਨ ਆਪਣੇ ਕੋਲ 3 ਕੁ ਮਹੀਨੇ ਦਾ ਸਮਾਂ ਹੈ। ਆਪਾਂ ਸਤੰਬਰ ਦੇ ਐਂਡ 'ਚ ਹਾਂ, ਅਕਤੂਬਰ, ਨਵੰਬਰ ਤੇ ਦਸੰਬਰ। ਕੀ 2026 ਦੇ ਵਿੱਚ ਕੋਈ ਨਵੇਂ ਰੂਲ ਜਾਂ ਤੁਹਾਡੇ ਕੋਲ ਕੋਈ ਕਲੂ ਮਿਲਿਆ ਕਿ ਕਈਆਂ ਨੂੰ ਹੈਲਪ ਹੋ ਸਕਦੀ ਹੈ, ਇਮੀਗ੍ਰੇਸ਼ਨ ਆਫ New Zealand ਕੁਝ ਲੈ ਕੇ ਆ ਸਕਦਾ ਹੈ?
ਗਵਰਨਮੈਂਟ ਕੁਝ ਹਿੰਟ ਤਾਂ ਦੇ ਰਹੀ ਹੈ। ਇਮੀਗ੍ਰੇਸ਼ਨ ਮਿਨਿਸਟਰ ਨੇ ਵੀ ਹਿੰਟ ਦਿੱਤੇ ਨੇ ਕਿ ਥੋੜਾ ਜਿਹਾ ਜਿੱਦਾਂ ਉਹਨਾਂ ਨੇ ਜੌਬ ਚੇਂਜ ਦੇ ਵਿੱਚ, ਜੌਬ ਚੈੱਕ ਜਿਹੜੀ ਐਪਲੀਕੇਸ਼ਨ ਹੈ, ਉਹਦੇ ਵਿੱਚ ਥੋੜਾ ਜਿਹਾ ਫਾਰਮ ਦੇ ਵਿੱਚ ਤਬਦੀਲੀਆਂ ਕੀਤੀਆਂ ਰੀਸੈਂਟਲੀ। ਉਹ ਥੋੜਾ ਜਿਹਾ ਸੌਖਾ ਕੀਤਾ ਉਹਨਾਂ ਨੇ EMPLOYERS ਵਾਸਤੇ ਕਿ ਹੁਣ ਡੈਕਲੇਰੇਸ਼ਨ ਬੇਸ ਤੇ ਉਹ ਐਕਸੈਪਟ ਕਰ ਰਹੇ ਨੇ ਕੁਝ ਕੁਐਸਚਨਸ ਜਿਹੜੇ ਪਹਿਲਾਂ ਫਾਰਮ ਦੇ ਵਿੱਚ ਹੁੰਦੇ ਸੀ। ਤੇ ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਕਿ ਥੋੜੇ ਜਿਹੇ ਹੋਰ ਚੇਂਜਸ ਵੀ ਆਉਣ ਦੀ ਉਮੀਦ ਹੈ ਸਾਲ ਦੇ ਖਤਮ ਹੋਣ ਤੱਕ।
Next year?
ਹਾਂਜੀ, ਪਰ ਇਹ ਵੀ ਸਾਨੂੰ ਭੁੱਲਣਾ ਨਹੀਂ ਹੈ ਕਿ next year is the election year.
Election year.
ਦਸੰਬਰ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਹੈ।
ਮਤਲਬ ਕੋਈ ਤੋਹਫਾ ਦੇ ਸਕਦੇ ਆ?
ਕੁਝ ਤੋਹਫਾ ਦੇ ਵੀ ਸਕਦੇ ਨੇ, ਪਰ ਕਿਉਂਕਿ ਕੋਲੀਸ਼ਨ ਗਵਰਨਮੈਂਟ ਹੈ ਤਾਂ ਥੋੜਾ ਪੁੱਲ ਬੈਕ ਗਵਰਨਮੈਂਟ ਦੇ ਅੰਦਰ ਵੀ ਹੋ ਸਕਦਾ ਹੈ। ਸੋ ਵੈਰੀ ਕੇਅਰਫੁਲੀ ਉਹਨਾਂ ਨੂੰ ਬੈਲੈਂਸ ਕਰਕੇ ਚੱਲਣੀ ਪਏਗੀ ਇਮੀਗ੍ਰੇਸ਼ਨ ਪਾਲਿਸੀ। ਬਟ ਮੇਰੇ ਐਕਸਪੀਰੀਅੰਸ ਨਾਲ ਜ਼ਿਆਦਾ ਹਾਰਡ ਨਹੀਂ ਕਰਨਗੇ, ਮੇਬੀ ਥੋੜਾ ਜਿਹਾ ਆਸਾਨ ਹੀ ਕਰਨ, ਹਾਂਜੀ, ਕਿਉਂਕਿ ਜੋ ਇਕਨੋਮੀ ਦੀ ਹਾਲਤ ਹੈ, we need skilled migrants here.
ਕਿਉਂਕਿ ਕਹਿੰਦੇ ਢਿੱਲ ਦੇਣਗੇ ਥੋੜੀ ਜਿਹੀ।
ਇਹ ਕੰਟਰੀ ਬਿਨਾਂ ਮਾਈਗ੍ਰੈਂਟਸ ਤੋਂ ਚੱਲਣਾ ਹਜੇ ਪੋਸੀਬਲ ਨਹੀਂ ਹੈ। ਸੋ ਸਾਨੂੰ ਚਾਹੀਦਾ ਹੀ ਹੈ ਮਾਈਗ੍ਰੈਂਟਸ, ਹਾਂਜੀ। So hopefully 2026 would be the good year. ਹਾਂਜੀ, ਮੈਂ ਤਾਂ ਇਹੀ ਉਮੀਦ ਕਰਦਾ ਹਾਂ। ਹਾਂਜੀ।
ਮੈਂ ਕਹਿੰਦਾ ਤੁਹਾਡੇ ਬਚਨ ਸੱਚੇ ਹੋ ਜਾਣ।
ਜੀ, ਬਿਲਕੁਲ।
ਜੀ ਭਾਜੀ, ਬਹੁਤ ਸ਼ੁਕਰੀਆ, ਤੁਸੀਂ ਸਾਡੇ ਦਰਸ਼ਕਾਂ ਦੇ ਰੂਬਰੂ ਹੋਏ, ਤੁਸੀਂ ਬਹੁਤ ਪਿਆਰੀਆਂ ਤੇ ਗੱਲਾਂ ਦੱਸੀਆਂ, ਖਾਸ ਕਰਕੇ ਕਈਆਂ ਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ। ਕਿਉਂਕਿ ਕਰਕੇ ਅਸੀਂ ਰੂਲ ਤਾਂ ਮੋਟੇ-ਮੋਟੇ ਪੜ੍ਹ ਲੈਂਦੇ ਹਾਂ, ਜਿਵੇਂ ਵਿਆਹ ਦਾ ਕਾਰਡ ਆਉਂਦਾ ਨਾ, ਸਾਨੂੰ ਹੁੰਦਾ ਕਿ ਵੈਨਿਊ ਕੀ ਹੈ, ਟਾਈਮ ਕੀ ਹੈ, ਲੰਚ ਬਰੰਚ ਕਿਸ ਟਾਈਮ ਹੋਣਾ। ਬਟ ਆਹ ਚੀਜ਼ਾਂ ਜਿਹੜੀਆਂ ਤੁਸੀਂ ਦੱਸੀਆਂ, ਬਹੁਤ ਇੰਪੋਰਟੈਂਟ ਹੈ ਉਹਨਾਂ ਲੋਕਾਂ ਲਈ ਜਿਹੜੇ ਵਿਚਾਰੇ ਸਫਰ ਕਰ ਰਹੇ ਹੈ ਜਾਂ ਜਿਹੜੇ ਵਿਲਿੰਗਨੈਸ ਨੇ New Zealand ਆਉਣ ਦੇ ਲਈ। ਖਾਸ ਕਰਕੇ ਆਪਾਂ India ਦੀ ਗੱਲ ਕਰਦੇ ਹਾਂ, ਆਪਣੀ ਜਿਹੜੀ ਸਾਡੀ ਕਰਮ ਤੇ ਜਨਮ ਭੂਮੀ ਹੈ Punjab ਦੀ ਗੱਲ ਕਰਦੇ ਹਾਂ। ਬਟ ਐਡੀ ਧੀਮਾਨ ਸਾਹਿਬ ਦੇ ਨਾਲ ਤੁਸੀਂ ਈਜ਼ੀ ਇਮੀਗ੍ਰੇਸ਼ਨ ਦੇ ਨਾਲ ਕਦੀ ਵੀ ਕਿਸੇ ਵੀ ਟਾਈਮ ਰਾਬਤਾ ਜਿਹੜਾ ਉਹ ਤੁਸੀਂ ਕਰ ਸਕਦੇ ਹੋ। ਬਹੁਤ ਧੰਨਵਾਦ ਭਾਜੀ, ਸ਼ੁਕਰੀਆ।
Thank you so much ਜੀ, thank you.